ਹਾਂਜੀ ਜੀ, ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜਿਹੜਾ ਅਪਡੇਟ ਭਰਤੀ ਦੇ ਨਾਲ, ਅਧਿਆਪਕ ਭਰਤੀ ਦੇ ਨਾਲ ਸੰਬੰਧਿਤ ਅਪਡੇਟ ਹੈ ਜੀ, ਜ਼ਰੂਰੀ ਹੈ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜੀ ਭਰਤੀ ਪ੍ਰਕਿਰਿਆਵਾਂ ਰੁਕੀਆਂ ਹੋਈਆਂ ਸੀਗੀਆਂ। ਉਹਦਾ ਕਾਰਨ ਸਰਕਾਰ ਵੱਲੋਂ ਹਦਾਇਤ ਦਿੱਤੀ ਗਈ ਸੀ ਕਿਉਂਕਿ ਪੇ ਸਕੇਲ ਦੇ ਮਸਲੇ ਤੇ ਸਰਵਿਸ ਰੂਲ ਜਿਹੜੇ ਸੋਧੇ ਨਹੀਂ ਸੀ ਗਏ, ਤਾਂ ਉਹ ਉਹਨਾਂ ਦੇ ਨਾਲ ਸੰਬੰਧਿਤ ਥੋੜ੍ਹੇ ਦਿਨ ਪਹਿਲਾਂ ਸਾਡੇ ਸਾਹਮਣੇ ਸਿੱਖਿਆ ਵਿਭਾਗ ਦੇ ਨਾਲ ਸੰਬੰਧਿਤ ਜਿਹੜਾ ETT cadre ਆ, ਉਹਦੇ ਨਾਲ ਸੰਬੰਧਿਤ ਜਿਹੜਾ ਨੋਟੀਫਿਕੇਸ਼ਨ ਆ ਚੁੱਕਿਆ ਤੇ ਹੁਣ ਜਿਹੜੀ ਭਰਤੀ ਪ੍ਰਕਿਰਿਆ 'ਚ ਉਹ 2364 ਆ, ਉਹ 5994 ਆ, ਉਹ ਪ੍ਰਕਿਰਿਆ ਰੁਕੀ ਵੀ ਹੋਈ ਸੀ। ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਆ ਜਿਹੜੇ ਉਮੀਦਵਾਰਾਂ ਨੂੰ, ਉਹਦੇ ਨਾਲ ਸੰਬੰਧਿਤ ਇਹ ਜਾਣਕਾਰੀ ਇਹ ਆ ਕਿ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਜਿਹੜਾ ਪੱਤਰ ਆ, ਇਸ ਪੱਤਰ ਦੇ ਰਾਹੀਂ ਕਿਉਂਕਿ ਨਿਯੁਕਤੀ ਪੱਤਰ ਦੇਣੇ ਆ ਜੀ ਇਹਨਾਂ ਦੋਨੇ ਭਰਤੀਆਂ ਦੇ ਵਿੱਚ ਜਿਹੜੇ ਰਹਿੰਦੇ ਆ ਉਮੀਦਵਾਰ, ਤਾਂ ਇਹਨਾਂ ਦੇ ਵਿੱਚ ਨਿਯੁਕਤੀ ਪੱਤਰ ਜਾਰੀ ਕਰਨ ਦੇ ਲਈ ਜ਼ਰੂਰੀ ਇਹ ਹੈ ਕਿ ਇਹਨਾਂ 'ਤੇ ਜਿਹੜੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਨੇ ਉਹਨਾਂ ਦੇ ਹਸਤਾਖਰ ਕੀਤੇ ਜਾਣੇ ਜ਼ਰੂਰੀ ਹੈ। ਇਸ ਲਈ ਆਪ ਨਿੱਜੀ ਪੱਧਰ 'ਤੇ ਉਹਨਾਂ ਵੱਲੋਂ ਇਸ ਪੱਤਰ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਤੇ dealing head, laptop, legal size paper, rim ਅਤੇ ਭਰਤੀ ਸੰਬੰਧਿਤ ਡਿਸਪੈਚ ਰਜਿਸਟਰ ਸਮੇਤ ਮਿਤੀ 15 ਤਰੀਕ ਦਿੱਤੀ ਹੈ ਜੀ, 15 ਮਾਰਚ, ਹੋਲੀ ਤੋਂ ਬਾਅਦ। ਤਾਂ 9 ਵਜੇ ਦਾ ਜਿਹੜਾ ਸਮਾਂ ਦਿੱਤਾ, ਦਫ਼ਤਰ ਦੇ ਵਿੱਚ ਉਹਨਾਂ ਨੂੰ ਪਹੁੰਚਣ ਦੇ ਵਿੱਚ, ਕਾਨਫਰੰਸ ਹਾਲ ਦੇ ਵਿੱਚ ਪਹੁੰਚਣਾ ਯਕੀਨੀ ਬਣਾਇਆ ਜਾਵੇ ਤੇ ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ। ਕਿਸੇ ਵੀ ਦੇਰੀ ਤੇ ਅਣਗਹਿਲੀ ਦੀ ਜ਼ਿੰਮੇਵਾਰੀ ਆਪਦੀ ਨਿੱਜੀ ਹੋਵੇਗੀ। ਤਾਂ ਇੱਕ ਚੰਗੀ ਖਬਰ ਹੈ ਜੀ। ਇਹ ਚੰਗੀ ਖਬਰ ਇਹ ਹੈ ਕਿਉਂਕਿ ਹੁਣ ਨਿਯੁਕਤੀ ਪੱਤਰ ਵਾਲਾ ਜਿਹੜਾ ਮਸਲਾ ਲਟਕਿਆ ਹੋਇਆ ਸੀਗਾ ਤੇ ਹੋਲੀ ਤੋਂ ਬਾਅਦ ਸਾਰੇ ਹੀ ਜਿਹੜੀ ETT ਭਰਤੀ ਪ੍ਰਕਿਰਿਆ ਉਮੀਦ ਕਰਦੇ ਹਾਂ ਕਿ ਪੂਰੀ ਹੋਵੇਗੀ। ਤਾਂ ਇਹਦੇ ਨਾਲ ਸੰਬੰਧਿਤ ਹੋਰ ਵੀ ਕੋਈ ਆਫੀਸ਼ੀਅਲ Update ਜਾਂ ਆਉਣ ਵਾਲੇ ਸਮੇਂ 'ਚ ਭਰਤੀਆਂ ਦੇ ਨਾਲ ਸੰਬੰਧਿਤ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਿਓ ਤੇ ਇਹ ਤੁਸੀਂ ਦੇਖ ਵੀ ਸਕਦੇ ਹੋ, ਤੁਹਾਡੇ ਤੱਕ ਪਹੁੰਚ ਵੀ ਜਾਵੇਗਾ ਵੱਖੋ ਵੱਖ ਗਰੁੱਪਾਂ ਦੇ ਰਾਹੀਂ, ਆਪਣੇ ਗਰੁੱਪ ਦੇ ਰਾਹੀਂ ਵੀ। ਤਾਂ ਜਿਵੇਂ ਵੀ ਕੋਈ ਸੰਬੰਧਿਤ ਹੋਰ ਅਪਡੇਟ ਆਉਂਦਾ ਤਾਂ ਆਪਾਂ ਤੁਹਾਡੇ ਨਾਲ ਸਾਂਝ ਬਣਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਓ। ਮਿਲਾਂਗੇ ਫਿਰ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਹੱਸਦੇ ਵਸਦੇ ਰਹੋ।